Khanna 'ਚ ਰੇਲਵੇ ਲਾਈਨਾਂ ਨੇੜੇ ਕਣਕ ਦੇ ਖੇਤਾਂ 'ਚ ਸੁੱਟੀ ਹੋਈ ਮਿਲੀ ਨੌਜਵਾਨ ਲੜਕੀ ਦੀ ਨਗਨ ਲਾਸ਼, ਸਵੇਰੇ ਕਿਸਾਨ ਨੇ ਦੇਖਿਆ। Khanna ਦੇ ਅਲੋੜ ਪਿੰਡ ਵਿਖੇ ਰੇਲਵੇ ਲਾਈਨ ਨੇੜੇ ਕਣਕ ਦੇ ਖੇਤਾਂ ਵਿੱਚੋਂ ਇੱਕ ਨੌਜਵਾਨ ਲੜਕੀ ਦੀ ਨਗਨ ਲਾਸ਼ ਬਰਾਮਦ ਹੋਈ। ਰੇਲਵੇ ਲਾਈਨ ਦੇ ਇੱਕ ਪਾਸੇ
ਦੇਖਿਆ ਵੀ ਕਣਕ ਦੇ ਵਿੱਚ ਲੀਹ ਪਈ ਹੋਈ ਆ, ਗਾਹਾਂ ਜਾ ਕੇ ਦੇਖਿਆ ਥੋੜ੍ਹਾ ਜਿਹਾ ਗਾਂਹ ਤੇ ਉੱਥੇ ਡੈਥ ਪਈ, ਬੋਡੀ ਪਈ ਸੀ ਬਸ।
ਤੇ ਪਿੰਡ ਦੇ ਖੇਤਾਂ ਵਿੱਚ ਇੱਕ ਡੈੱਡ ਬੋਡੀ ਪਈ ਆ ਲੇਡੀ ਦੀ, ਅਨਨੋਨ ਦੀ।
ਉਦੋਂ ਹੀ ਮੈਂ
ਇੱਥੇ ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਇੱਕ ਲਾਸ਼ ਪਈ ਆ ਅਨਨੋਨ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna Omkar Singh ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਰੇਲਵੇ ਲਾਈਨਾਂ ਨੇੜੇ ਕਣਕ ਦੇ ਖੇਤਾਂ 'ਚ ਸੁੱਟੀ ਹੋਈ ਮਿਲੀ ਨੌਜਵਾਨ ਲੜਕੀ ਦੀ ਨਗਨ ਲਾਸ਼, ਸਵੇਰੇ ਕਿਸਾਨ ਨੇ ਦੇਖਿਆ। Khanna ਦੇ ਅਲੋੜ ਪਿੰਡ ਵਿਖੇ ਰੇਲਵੇ ਲਾਈਨ ਨੇੜੇ ਕਣਕ ਦੇ ਖੇਤਾਂ ਵਿੱਚੋਂ ਇੱਕ ਨੌਜਵਾਨ ਲੜਕੀ ਦੀ ਨਗਨ ਲਾਸ਼ ਬਰਾਮਦ ਹੋਈ। ਰੇਲਵੇ ਲਾਈਨ ਦੇ ਇੱਕ ਪਾਸੇ ਖੇਤਾਂ 'ਚ ਇਹ ਲਾਸ਼ ਪਈ ਸੀ ਅਤੇ ਦੂਜੇ ਪਾਸੇ ਲੜਕੀ ਦੇ ਕੱਪੜੇ ਅਤੇ ਚੱਪਲਾਂ ਪਈਆਂ ਸਨ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਅਜੇ ਪੁਲਿਸ ਮ੍ਰਿਤਕਾ ਦੀ ਪਹਿਚਾਣ ਕਰਾਉਣ ਦੀ 'ਚ ਜੁਟੀ ਹੋਈ ਹੈ। ਮ੍ਰਿਤਕ ਲੜਕੀ ਦਾ ਮੂੰਹ ਬੰਨਿਆ ਹੋਇਆ ਸੀ ਅਤੇ ਖੇਤਾਂ 'ਚ ਘਸੀਟਿਆ ਲੱਗਦਾ ਸੀ। ਮੌਕੇ ਦੇ ਹਾਲਾਤਾਂ ਅਨੁਸਾਰ ਲੜਕੀ ਦਾ ਮੂੰਹ ਬੰਨਿਆ ਹੋਇਆ ਸੀ ਤੇ ਉਸ ਨੂੰ ਲੜ- ਰੇਲਵੇ ਲਾਈਨ ਦੇ ਨੇੜਿਓਂ ਘਸੀਟ ਕੇ ਖੇਤਾਂ ਵਿੱਚ ਲੈ ਜਾਇਆ ਗਿਆ ਹੋਵੇਗਾ। ਮੰਨਿਆ ਜਾ ਰਿਹਾ ਹੈ ਕਿ ਕਤਲ ਤੋਂ ਬਾਅਦ ਲੜਕੀ ਦੀ ਲਾਸ਼ ਨੂੰ ਘਸੀਟ ਕੇ ਖੇਤਾਂ ਵਿੱਚ ਛੁਪਾ ਦਿੱਤਾ ਗਿਆ। ਕਿਸਾਨ ਦਲਬੀਰ ਸਿੰਘ ਨੇ ਦੱਸਿਆ ਕਿ ਉਹ ਸਵੇਰੇ ਸੱਤ ਵਜੇ ਦੇ ਕਰੀਬ ਖੇਤਾਂ ਵਿੱਚ ਆਇਆ ਸੀ। ਉਸ ਨੇ ਇੱਕ ਲੜ- ਨੌਜਵਾਨ ਲੜਕੀ ਦੀ ਲਾਸ਼ ਪਈ ਦੇਖੀ, ਫਿਰ ਉਸਨੇ ਸਰਪੰਚ ਨੂੰ ਸੂਚਿਤ ਕੀਤਾ ਅਤੇ ਸਰਪੰਚ ਨੇ ਪੁਲਿਸ ਨੂੰ ਸੂਚਨਾ ਦਿੱਤੀ।
ਨਾਮ ਤੁਹਾਡਾ ਵੀਰ ਜੀ?
ਦਲਵੀਰ ਸਿੰਘ।
ਤੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਅੱਜ?
ਅੱਜ ਸਵੇਰੇ ਸਾਢੇ ਕੁ ਸੱਤ ਵਜੇ ਗੇੜਾ ਮਾਰਨ ਆਇਆ ਸੀ।
ਤੇ ਕੀ ਦੇਖਿਆ ਫਿਰ ਫਿਰ
ਦੇਖਿਆ ਵੀ ਕਣਕ ਦੇ ਵਿੱਚ ਲੀਹ ਪਈ ਹੋਈ ਆ, ਗਾਹਾਂ ਜਾ ਕੇ ਦੇਖਿਆ ਥੋੜ੍ਹਾ ਜਿਹਾ ਗਾਂਹ ਤੇ ਉੱਥੇ ਡੈਥ ਪਈ, ਬੋਡੀ ਪਈ ਸੀ ਬਸ। ਉਦੋਂ ਹੀ ਮੈਂ ਜ਼ਮੀਨ ਦੇ ਮਾਲਕ ਨੂੰ ਫੋਨ ਕਰਤਾ ਅਤੇ ਨਾਲ ਹੀ ਸਰਪੰਚ ਸਾਹਿਬ।
ਕਿਹੜੇ ਹਾਲਾਤ ਸੀ? ਕੋਈ ਕੋਈ ਅਲਫ ਨੰਗੀ ਕੋਈ ਬੋਡੀ?
ਅਲਫ ਨੰਗੀ ਸੀ ਬਸ, ਹੋਰ ਕੁਛ ਵੀ ਨਹੀਂ ਸੀ, ਅਲਫ ਨੰਗੀ ਸੀ।
ਤੇ ਰੋਜ਼ ਗੇੜਾ ਮਾਰਦੇ ਖੇਤਾਂ 'ਚ?
ਹਾਂ, ਡੇਲੀ।
ਤੇ ਕੱਲ ਤਾਂ ਇਹੋ ਜਿਹੇ ਹਾਲਾਤ ਨਹੀਂ ਸੀ?
ਨਹੀਂ ਤੇ ਸ਼ਾਮ ਨੂੰ, ਹਾਂਜੀ ਹਾਂ, ਰਾਤ ਦੀ ਵਾਰਦਾਤ।
ਤਾਜ਼ੀ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਜੀ?
ਹਾਂਜੀ, ਮੌਕੇ ਤੇ ਪਹੁੰਚੀ।
ਇੱਥੇ ਨਾ ਅੱਜ ਸਾਨੂੰ ਇਤਲਾਹ ਮਿਲੀ ਸੀ ਦਲਵੀਰ ਸਿੰਘ ਤੇ ਸਰਪੰਚ ਗੁਰਮੇਲ ਸਿੰਘ ਵੱਲੋਂ ਵੀ ਸਾਡੇ ਖੇਤ, ਪਿੰਡ ਦੇ ਖੇਤਾਂ ਵਿੱਚ ਇੱਕ ਡੈੱਡ ਬੋਡੀ ਪਈ ਆ ਲੇਡੀ ਦੀ, ਅਨਨੋਨ ਦੀ। ਇੱਥੇ ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਇੱਕ ਲਾਸ਼ ਪਈ ਆ ਅਨਨੋਨ।
ਇਹ ਅ, ਅ, ਕ- ਲੜਕੀ ਹੈ, ਕਿੰਨੀ ਕੁ ਉਮਰ ਦੀ ਜਾਪਦੀ ਹੈ ਜੀ?
ਇਹ ਪੱਚੀ ਕੁ ਦੇ ਕਰੀਬ ਕਰੀਬ ਹੋ ਸਕਦੀ ਹੈ।
ਸਰ, ਇਹ ਮਰਡਰ ਹੈ ਜੀ?
ਹਾਲਾਂ ਤਾਂ ਅੱਗੇ ਜਾ ਕੇ ਪਤਾ ਲੱਗੂਗਾ, ਮੂੰਹ ਬੰਨਿਆ ਹੋਇਆ, ਸੱਟ ਕੋਈ ਦਿਖ ਨਹੀਂ ਰਹੀ।
ਸਰ, ਤੁਸੀਂ ਆਪਣੇ ਕਬਜ਼ੇ 'ਚ ਲੈ ਲਈ?
ਹਾਂਜੀ।
ਸਰ, ਕਿਸ ਹਾਲਾਤ ਦੇ ਵਿੱਚ ਜਿਹੜੀ ਬਾਡੀ ਮਿਲੀ ਹੈ ਕੀ?
ਇਹਦਾ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਹੀ ਜੋ ਆਊਗਾ ਫਿਰ ਪਤਾ ਲੱਗੂ।